ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕਟਰਾਈ ਦੇ ਵਿੱਚ ਸੂਟ ਰਹਿਣਗੇ ਜੀ, ਮੈਚਿੰਗ ਸੂਟ ਨੇ, ਬਹੁਤ ਨਿੱਘੇ ਸੂਟ ਨੇ। ਜਿਹੜੇ ਹਿਸਾਬ ਨਾਲ ਇੰਡੀਆ ਦੇ ਵਿੱਚ ਠੰਡ ਪੈਣ ਲੱਗ ਗਈ ਨਾ, ਹੁਣ ਖੁਦ ਮੈਂ ਵੀ ਆਪ ਇੱਕ ਦੋ ਸੂਟ ਜਿਹੜੇ ਗਰਮ ਰੈਡੀ ਕਰਵਾਏ ਨੇ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਸੋਹਣੇ ਲੇਟੈਸਟ ਜਿਹੇ ਪ੍ਰਿੰਟ ਨੇ ਇਹਨਾਂ ਦੇ, ਬਹੁਤ ਸੋਹਣੇ ਲੱਗਦੇ ਨੇ, ਅੱਖਾਂ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਵੀ ਹਾਂ, ਕਿੰਨੇ ਸੋਹਣੇ ਪ੍ਰਿੰਟ ਨੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਦੱਸਿਓ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਇਹ ਆਪਾਂ ਨੇ ਜਿਹੜਾ ਕੱਲ ਤੁਹਾਨੂੰ ਮੈਂ ਸੂਟ ਦਿਖਾਇਆ ਸੀ ਜੀ ਰਾਮਟੈਕਸ ਦਾ, ਇਹ ਆਪਾਂ ਅੱਜ ਗੁਰੂ ਘਰ ਗਏ ਸੀ, ਉੱਥੇ ਪਾ ਕੇ ਗਏ ਸੀਗੇ। ਬਹੁਤ ਸੋਹਣਾ ਨਿੱਘਾ ਸੂਟ ਹੈ, ਇਹਦੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਜੇ ਤੁਸੀਂ ਨੇ ਸਿਲਕ ਪਸ਼ਮੀਨੇ ਤੇ ਨਹੀਂ ਕਰਵਾਉਣਾ ਤਾਂ ਤੁਸੀਂ ਇਹਦੇ ਵਿੱਚ ਨਾ, ਰਾਮਟੈਕਸ ਦੀ ਇਹ ਖਾਸੀਅਤ ਹੈ ਵੀ ਇਹਦੇ ਵਿੱਚ ਤੁਹਾਨੂੰ ਕਲਰ ਸਾਰੇ ਅਵੇਲੇਬਲ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ ਜੀ, ਲਾਈਟ ਵੀ ਮਿਲ ਜਾਣਗੇ। ਤੇ ਜਿਹੜਾ ਸਿਲਕ ਪਸ਼ਮੀਨਾ ਜੀ, ਉਹਦੇ ਵਿੱਚ ਥੋੜੇ ਜਿਹੇ ਲਾਈਟ ਕਲਰ ਘੱਟ ਮਿਲਦੇ ਨੇ, ਜਿਵੇਂ ਬਿਲਕੁਲ ਲਾਈਟ ਸਕਿਨ ਕਲਰ ਹੈ ਜਿਹੜਾ, ਉਹ ਬਹੁਤ ਮੁਸ਼ਕਲ ਆ ਰਿਹਾ। ਇਸ ਕਰਕੇ ਸਾਨੂੰ ਰਾਮਟੈਕਸ ਦੇ ਵਿੱਚ ਸਾਰੇ ਕਲਰ ਮਿਲ ਜਾਣਗੇ। ਜੇ ਇਹ ਸਦਾਬਹਾਰ ਜਿਹੀ ਆਈਟਮ ਹੈ, ਕਿਵੇਂ ਮਰਜ਼ੀ ਤੁਸੀਂ ਇਹ ਸੂਟ ਚਾਹੇ 4 ਸਾਲ ਪਾ ਲਓ। ਖੁਦ ਮੇਰੇ ਕੋਲੇ ਰੈਡੀ ਕੀਤੇ ਹੋਏ ਨੇ, ਮੈਨੂੰ 3-3 4-4 ਸਾਲ ਹੋ ਗਏ ਉਹ ਸੂਟ ਵੇਅਰ ਕਰਦੀ ਨੂੰ। ਬਹੁਤ ਸੋਹਣੇ ਨੇ, ਨਾ ਕੋਈ ਇਹਦੇ ਉੱਪਰ ਬੁਰਾ ਆਵੇ ਜੀ। ਚਲੋ ਜੀ, ਜੋ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਫੋਲੋ ਕਰੋ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉੱਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਸੂਟ ਬਣਿਆ ਹੋਇਆ ਜੀ ਸਿਲਕ ਪਸ਼ਮੀਨੇ ਦੇ ਉੱਪਰ। ਇਹਦੇ ਨਾਲ ਮਹਿਰੂਨ ਕਲਰ ਤੇ ਇਹ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ। ਬਾਕੀ ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਸਿਲਕ ਪਸ਼ਮੀਨੇ ਤੇ, ਉੱਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਰਾਮਟੈਕਸ ਤੇ ਜਾਓਗੇ ਜੀ ਤਾਂ ਤੁਹਾਨੂੰ ਥੋੜਾ ਜਿਹਾ ਇਹ 500 ਰੁਪਏ ਸੂਟ ਹੈ ਜਿਹੜਾ ਰਾਮਟੈਕਸ ਨੂੰ ਇਹ, ਸੌਰੀ, ਸਿਲਕ ਪਸ਼ਮੀਨੇ ਨੂੰ ਇਹ ਸਸਤਾ ਪੈ ਜਾਊਗਾ ਤੁਹਾਨੂੰ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਤੁਸੀਂ ਸੂਟ ਕਹੋਗੇ ਜੀ, ਆਪਾਂ ਤੁਹਾਨੂੰ ਉਵੇਂ ਦਾ ਸੂਟ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਇਹ ਇੱਕ ਕੋਨੇ ਤੇ ਘੇਰ ਤੇ ਆ ਗਿਆ ਜੀ, ਫਲਾਵਰ ਇਸ ਤਰ੍ਹਾਂ ਇਹ ਬਣੇ ਹੋਏ ਨੇ, ਇੱਧਰ ਦੂਸਰੇ ਸਾਈਡ ਇਹ ਆ ਗਿਆ। ਤੇ ਇਹ ਤੁਹਾਨੂੰ ਬਾਂਹ ਤੇ ਕੰਮ ਮਿਲੂਗਾ, ਨਾਲੇ ਇਹਦੇ ਤੁਹਾਨੂੰ ਸਲਵਾਰ ਤੇ ਮਿਲੂਗਾ। ਦੇਖੋ, ਇਹ ਵਾਲਾ ਕੰਮ ਆ ਗਿਆ ਜੀ ਬਾਂਹ ਤੇ, ਇਹ ਵਾਲਾ ਕੰਮ ਆਊਗਾ, ਮਿਲੂਗਾ ਤੁਹਾਨੂੰ ਸਲਵਾਰ ਤੇ। ਸਲਵਾਰ ਇਹਦੀ ਆਪਾਂ ਨੇ ਸਟ੍ਰੇਟ ਰੱਖੀ ਹੈ ਜੀ। ਤੁਸੀਂ ਚਾਹੋ ਤਾਂ, ਜੇ ਨਹੀਂ ਤੁਸੀਂ ਇਹ ਨਾ ਪਾ ਸਕਦੇ ਸਟ੍ਰੇਟ ਵੀ, ਤਾਂ ਤੁਸੀਂ ਗੋਡਿਆਂ ਵਾਲੀ ਸਲਵਾਰ ਵੀ ਕਰਵਾ ਸਕਦੇ ਹੋ। ਇਹ ਕੱਲੀ ਬਿਨਾਂ ਕੱਲੇ ਕੁੰਦਿਆਂ ਕੁੰਦਿਆਂ ਵਾਲੀ ਸਲਵਾਰ ਹੈ, ਵਿਦਆਊਟ ਗੋਡਿਆਂ ਤੋਂ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ ਰੈਡੀ ਕਰਾਂਗੇ। ਆਪਾਂ ਇਹਨੂੰ ਅਲੱਗ ਜਿਹੀ ਲੁੱਕ ਦਿੱਤੀ ਹੈ ਜੀ ਸੂਟ ਨੂੰ। ਇਹਦੇ ਨਾਲ ਆਪਾਂ ਇਸ ਤਰ੍ਹਾਂ ਜਿਹੜਾ ਇਹਦੇ ਵਿੱਚ ਨਾ ਦੇਖੋ, ਇਹ ਰਾਇਲ ਬਲੂ ਦੇ ਧਾਗੇ ਨਾਲ ਆਪਾਂ ਨੇ ਇਹਦੇ ਵਿੱਚ ਇਹ ਪਾਣੀ ਭਰਿਆ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਜੀ ਇਹਦੇ ਵਿੱਚ। ਤੇ ਫਲਾਵਰਾਂ ਦੇ ਵਿੱਚ ਵੀ ਇਹਦੇ ਨਾਲ ਆਪਾਂ ਨੇ ਮਹਿਰੂਨ ਕਲਰ ਦਾ ਪਿਓਰ ਔਰਗੈਂਜਾ ਦਾ ਰੱਖਿਆ ਜੀ ਦੁਪੱਟਾ। ਦੇਖੋ, ਜੇ ਤੁਹਾਨੂੰ ਪਸੰਦ ਹੈ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੁਪੱਟੇ ਨੂੰ ਆਪਾਂ ਇਹਦੀ ਵਰਕ ਨਾਲ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਗੋਟਾ ਲਾ ਕੇ। ਦੇਖੋ, 2.5 ਮੀਟਰ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਮਹਿਰੂਨ ਕਲਰ ਦਾ ਕਰਵਾਉਣਾ ਤਾਂ ਤੁਸੀਂ ਮਹਿਰੂਨ ਕਲਰ ਵੀ ਕਰਵਾ ਸਕਦੇ ਹੋ। ਇਹ ਕਸਟਮਰ ਵੱਲੋਂ ਚੋਇਸ ਸੀ ਆਪਾਂ ਨੂੰ ਵੀ ਰਾਇਲ ਬਲੂ ਜਿਹੜਾ ਹੈਗਾ ਕਲਰ, ਮੋਰ ਪੰਖੀ ਜਾਂ ਇਸ ਤਰ੍ਹਾਂ ਦਾ, ਆਪਾਂ ਨੇ ਇਹਦੇ ਨਾਲ ਸੂਟ ਆ ਜਿਹੜਾ ਰੈਡੀ ਕੀਤਾ ਜੀ। ਦੇਖੋ, ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਤੁਸੀਂ ਸੂਟ ਕਹੋਗੇ ਜੀ ਆਪਾਂ ਉਵੇਂ ਦਾ ਰੈਡੀ ਕਰ ਦਾਂਗੇ। ਸਿਲਕ ਪਸ਼ਮੀਨੇ ਦੇ ਵਿੱਚ 2 ਦਿਨ ਹੋ ਗਏ ਆਪਾਂ ਨੇ ਵੀਡੀਓ ਪਾ ਚੁੱਕੀ, ਉਹਦੇ ਵਿੱਚੋਂ ਤੁਸੀਂ ਕਲਰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਚਲੋ ਜੀ, ਇਹ ਹੋ ਗਿਆ ਵਰਕ ਵਾਲਾ ਸੂਟ। ਇਸ ਤੋਂ ਬਾਅਦ ਆਪਾਂ ਪ੍ਰਿੰਟਡ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਆਪਣੇ ਕੋਲ ਜਿਹੜੇ ਮੇਰੇ ਕੋਲ ਤਿੰਨ ਕਲਰ ਹੀ ਅਵੇਲੇਬਲ ਨੇ, ਇਹਦੇ ਵਿੱਚ ਪੰਜ ਕਲਰ ਅਵੇਲੇਬਲ ਨੇ ਜੀ, ਆਪਾਂ ਉਹੀ ਦਿਖਾਵਾਂਗੇ ਤੁਹਾਨੂੰ। ਇਹ ਪਿਓਰ ਕਟਰਾਈ ਦਾ ਸੂਟ ਰਹੂਗਾ ਜੀ। ਇੱਕ ਤਾਂ ਬਾਹਲੀ ਜ਼ਿਆਦਾ ਮੋਟੜ ਜਿਹੀ ਕਟਰਾਈ ਹੁੰਦੀ ਹੈ ਹਨਾ, ਉਹ ਨਹੀਂ ਹੈਗੀ ਤੇ ਬਿਲਕੁਲ ਲਾਈਟ weight ਹੈ। ਉਹ ਗਰਮ ਰਹੂਗੀ ਜੀ, ਉਹ ਲਾਈਟ weight ਹੈ। ਦੇਖੋ ਜੀ, ਇਹਦਾ ਹੈਗਾ ਜੀ ਇਸ ਤਰ੍ਹਾਂ ਦਾ ਪਰਪਲ ਕਲਰ, ਬਰੀਕ ਪ੍ਰਿੰਟ ਦੇਖੋ ਕਿੰਨਾ ਸੋਹਣਾ, ਇੱਕ ਤੋਂ ਇੱਕ ਡਬਲ ਸ਼ੇਡ ਇਹਦੇ ਵਿੱਚ ਤੁਹਾਨੂੰ ਪ੍ਰਿੰਟ ਦਿਖ ਰਿਹਾ ਜੀ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਡਬਲ ਸ਼ੇਡ ਦਾ ਪ੍ਰਿੰਟ ਦਿਖੂਗਾ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ, ਇਸ ਪ੍ਰਿੰਟ ਦੇ ਵਿੱਚ ਕਲਰ ਤਿੰਨ ਨੇ ਇਸ ਟਾਈਮ ਆਪਣੇ ਕੋਲ। ਇੱਕ ਕਲਰ ਹੈ ਜਿਹੜਾ ਉਹ ਸੇਲ ਹੋਇਆ ਹੈ। ਬਾਕੀ ਜੇ ਤੁਸੀਂ ਨੇ ਹੋ ਸਕਦਾ ਵੀ ਮੈਥੋਂ ਪਤਾ ਕਰ ਲਿਓ, ਜੇ ਸ਼ਾਪ ਤੇ ਮਿਲ ਗਿਆ ਤਾਂ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਇਹਦੇ ਨਾਲ ਇਸ ਤਰ੍ਹਾਂ ਦੀ ਸੈਲਫ ਪ੍ਰਿੰਟ ਵਾਲੀ ਤੁਹਾਨੂੰ ਕਟਰਾਈ ਦੀ ਹੀ ਮਿਲੂਗੀ ਜੀ ਸਲਵਾਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਕਟਰਾਈ ਹੈ ਜੀ ਜਿਹੜੀ ਟੀਸਟਾ ਦੀ ਰਹੂਗੀ। ਦੇਖੋ ਜੀ, ਸਟੈਂਪ ਲੱਗੀ ਹੋਈ ਹੋਊਗੀ ਇਹਦੇ ਉੱਪਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਟੀਸਟਾ ਦੀ ਹੀ ਸਲਵਾਰ ਦੀ ਕਟਰਾਈ ਮਿਲੂਗੀ, ਟੀਸਟਾ ਦੀ ਹੀ ਤੁਹਾਨੂੰ ਸ਼ਰਟ ਦੀ ਕਟਰਾਈ ਮਿਲੂਗੀ। ਇਹਦਾ ਪ੍ਰਾਈਸ ਰਹੂਗਾ ਜੀ 1750 ਰੁਪਏ। ਮੈਚਿੰਗ ਸੂਟ ਹੈ, ਬਹੁਤ ਸੋਹਣਾ ਗਰਮ ਸੂਟ ਹੈ, ਕੋਈ ਇਹਦਾ ਕੰਪਲੇਨ ਨਹੀਂ ਆਊਗੀ ਨਾ। ਇਹ ਉਹ ਕਟਰਾਈ ਨਹੀਂ ਹੈਗੀ ਜਿਹੜੇ 1000 1000, 1100 1100 ਦੇ ਸੂਟ ਦੇਈ ਜਾਂਦੇ ਨੇ। ਇਹ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਜੀ, ਤੁਹਾਨੂੰ ਫੇਰ ਪਤਾ ਲੱਗੂਗਾ। ਬਿਲਕੁਲ ਲਾਈਟ weight ਤੇ ਮੁਲਾਇਮ ਮੁਲਾਇਮ ਫੈਬਰਿਕ ਹੈ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਬਹੁਤ ਸੋਹਣੇ ਪ੍ਰਿੰਟ ਨੇ। ਇਹਦੇ ਵਿੱਚ ਦੋ ਕਲਰ ਨੇ, ਤਿੰਨ ਕਲਰ ਨੇ। ਮੈਂ ਤੀਸਰਾ ਕਲਰ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੀ ਹਾਂ, ਪਰ ਇਹ ਸੇਲ ਹੋਇਆ ਹੋਇਆ ਜੀ। ਜੇ ਤੁਹਾਨੂੰ ਇਹ ਕਲਰ ਚਾਹੀਦਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਦੇਖੋ, ਤੀਸਰਾ ਕਲਰ ਇਹ ਵਾਲਾ ਹੋ ਗਿਆ ਜੀ। ਦੇਖੋ ਜੀ, ਤੀਸਰਾ ਕਲਰ ਇਹਦੇ ਵਿੱਚ ਇਸ ਤਰ੍ਹਾਂ ਦਾ ਆ ਗਿਆ, ਲਾਈਟ ਗੁਲਾਬੀ ਜਿਹਾ ਕਲਰ ਹੈ ਇਹ, ਬਾਹਲਾ ਉਹ ਨਹੀਂ ਹੈਗਾ। ਤੇ ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ, ਸੌਰੀ, ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਪੀਚ ਕਲਰ, ਇਸ ਤਰ੍ਹਾਂ ਦਾ। ਪੀਚ ਵੀ ਬਾਹਲਾ ਡਾਰਕ ਨਹੀਂ ਹੈਗਾ, ਬਹੁਤ ਸੋਹਣਾ ਪੀਚ ਕਲਰ ਹੈ ਇਹ। ਦੇਖੋ ਜੀ, ਮਿੱਠਾ ਜਿਹਾ ਪੀਚ ਕਲਰ ਹੈ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਐਦਾਂ ਹੀ ਤੁਸੀਂ ਕਿਵੇਂ ਮਰਜ਼ੀ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਦੇਖੋ, ਬਹੁਤ ਵਧੀਆ ਸੋਹਣੇ ਸੂਟ ਰੈਡੀ ਹੋਏ ਹੋਏ ਨੇ। ਇਹਦੇ ਵਿੱਚ ਆ ਗਏ ਜੀ ਤਿੰਨ ਕਲਰ। ਇੱਕ ਆਪਾਂ ਤੁਹਾਨੂੰ ਹੋਰ ਪ੍ਰਿੰਟ ਦਿਖਾਉਂਦੇ ਹਾਂ, ਤਿੰਨ ਕਲਰ ਹੀ ਉਹਦੇ ਵਿੱਚ ਮਿਲਣਗੇ ਤੁਹਾਨੂੰ। ਦੇਖੋ ਜੀ, ਦੂਸਰਾ ਪ੍ਰਿੰਟ ਆ ਗਿਆ ਜੀ ਇਹ ਵਾਲਾ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਪ੍ਰਿੰਟ ਹੈ। ਦੇਖੋ ਜੀ, ਦੂਸਰਾ ਪ੍ਰਿੰਟ ਇਹ ਵਾਲਾ ਆ ਗਿਆ, ਇਹ ਵੀ ਸੇਮ ਫੈਬਰਿਕ ਰਹੂਗੀ, ਕਟਰਾਈ ਸਲਵਾਰ ਵੀ ਸੇਮ ਰਹੂਗੀ ਜੀ। ਇਹਦਾ ਵੀ ਲਾਈਟ ਪੀਚ ਕਲਰ ਹੈ, ਪ੍ਰਿੰਟ ਬਹੁਤ ਪਿਆਰਾ ਹੈ ਇਹਦਾ ਵੀ। ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਪਹਿਲਾ ਕਲਰ ਹੋ ਗਿਆ ਜੀ ਪੀਚ ਕਲਰ, ਸੇਮ ਪ੍ਰਾਈਸ ਇਹਦਾ ਰਹੂਗਾ ਜੀ 1750 ਰੁਪਏ। ਦੂਸਰਾ ਕਲਰ ਇਹਦਾ ਆ ਗਿਆ ਜੀ ਇਹ ਵਾਲਾ। ਦੇਖੋ, ਦੂਸਰਾ ਕਲਰ ਆ ਗਿਆ ਇਹਦਾ ਜਾਮਨੀ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਸ ਤਰ੍ਹਾਂ ਇਹਦੇ ਨਾਲ ਸਲਵਾਰ ਰੱਖੀ ਹੋਈ ਹੈ ਪਲੇਨ, 2.5 2.5 ਮੀਟਰ ਦੀ ਕੱਟ ਮਿਲੂਗੀ ਜੀ ਤੁਹਾਨੂੰ। ਕਿਵੇਂ ਮਰਜ਼ੀ ਤੁਸੀਂ ਆਰਾਮ ਨਾਲ ਸੂਟ ਆ ਜਿਹੜਾ ਸਰਦੀ ਦੇ ਵਿੱਚ ਪਾ ਸਕਦੇ ਹੋ। ਤੇ ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਜੀ ਲਾਈਟ ਪਰਪਲ। ਸੇਮ ਕਲਰ ਦਿਖ ਰਿਹਾ ਵੀਡੀਓ ਦੇ ਵਿੱਚ, ਇਹ ਥੋੜਾ ਜਿਹਾ ਗ੍ਰੇ ਜਿਹੀ ਟੋਨ ਤੇ ਵਗ ਗਿਆ ਜੀ। ਦੇਖੋ, ਪ੍ਰਿੰਟ ਬਹੁਤ ਸੋਹਣੇ ਨੇ, ਇੱਕ ਤੋਂ ਇੱਕ ਪ੍ਰਿੰਟ ਸੋਹਣਾ। ਦੇਖੋ, ਤਿੰਨਾਂ ਦੇ ਪ੍ਰਿੰਟ ਸੇਮ ਰਹਿਣਗੇ ਜੀ, ਕਲਰ ਬਹੁਤ ਪਿਆਰੇ ਨੇ। ਬਾਕੀ ਜਿਵੇਂ ਦਾ ਵੀ ਤੁਹਾਡੀ ਚੋਇਸ ਹੋਊਗੀ ਜੀ ਤੁਸੀਂ, ਇਹ ਤਿੰਨੋਂ ਕਲਰ ਆਪਣੇ ਕੋਲ ਅਵੇਲੇਬਲ ਨੇ ਵੀ ਜਿਨ੍ਹਾਂ ਦੀ ਪੇਮੈਂਟ ਆ ਗਈ ਜੀ, ਉਹਨਾਂ ਲਈ ਸੂਟ ਰੱਖਿਆ ਜਾਊਗਾ। ਇਹਦੇ ਵਿੱਚ ਆਪਾਂ ਨੂੰ ਇਹ ਦੋ ਕਲਰ ਇਸ ਟਾਈਮ ਅਵੇਲੇਬਲ ਨੇ ਜੀ। ਤੀਸਰਾ ਕਲਰ ਦੀ ਜੇ ਚੁਆਇਸਿੰਗ ਹੈਗੀ ਹੈ ਤੁਹਾਡੀ ਕੋਈ, ਤਾਂ ਤੁਸੀਂ ਸਾਡੇ ਤੋਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਕੋਸ਼ਿਸ਼ ਕਰਾਂਗੇ ਵੀ ਸ਼ੌਪ ਵਾਲਿਆਂ ਤੋਂ ਤੁਹਾਨੂੰ ਸੂਟ ਮੰਗਵਾ ਕੇ ਦਈਏ, ਬਾਕੀ ਤੁਹਾਡੀ ਚੋਇਸ ਹੈ। ਦੇਖੋ ਜੀ, ਇਹ ਵੀ ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਸੂਟ ਨੇ ਤੇ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਭੈਣਾਂ ਨੂੰ ਹਨਾ ਐ ਹੁੰਦਾ ਵੀ ਖਨੀ ਫੈਬਰਿਕ ਨਾ ਮਾੜੀ ਹੋਵੇ। ਕਈ ਭੈਣਾਂ ਡਰ ਡਰ ਕੇ ਮੈਨੂੰ ਫੋਨ ਵੀ ਕਰਦੀਆਂ ਨੇ ਵੀ ਅਸੀਂ ਪਹਿਲਾਂ ਆਰਡਰ ਕੀਤਾ ਸੀ, ਸਾਡਾ ਸੂਟ ਨਹੀਂ ਵਧੀਆ ਨਿਕਲਿਆ। ਤੁਸੀਂ ਇੱਕ ਵਾਰ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਜੋ ਚੀਜ਼ ਵੀਡੀਓ ਦੇ ਵਿੱਚ ਦਿਖਾਈ ਜਾਊਗੀ ਉਹੀ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਜਾਊਗੀ। ਦੇਖੋ ਜੀ, ਕਲਰ ਬਹੁਤ ਪਿਆਰੇ ਨੇ ਇੱਕ ਤੋਂ ਇੱਕ। ਬਾਕੀ ਥੋੜਾ ਜਿਹਾ ਹੁਣ ਠੰਡ ਜ਼ਿਆਦਾ ਵੱਧ ਗਈ ਜੀ, ਇਸ ਕਰਕੇ ਆਪਾਂ ਨੂੰ ਗਰਮ ਸੂਟਾਂ ਦੀ ਹੈ ਜਿਹੜੀ ਲੋੜ ਪੈਣੀ ਹੈ। ਦੇਖੋ, ਇਹਦੇ ਵਿੱਚ ਵੀ ਕਲਰ ਬਹੁਤ ਪਿਆਰੇ ਲੱਗਣਗੇ, ਮੈਂ ਤੁਹਾਨੂੰ ਫਿਰ ਲਾ ਕੇ ਦਿਖਾ ਦਿੰਦੀ ਹਾਂ ਇੱਕ ਵਾਰ। ਦੇਖੋ ਜੀ, ਲਓ ਜੀ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਕੇ ਮੈਸੇਜ ਕਰਕੇ ਬੁੱਕ ਕਰਵਾ ਸਕਦੇ ਹੋ ਆਪਣਾ ਸੂਟ। ਦੇਖੋ ਜੀ, ਆਪਾਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਜਿਹੜੇ ਕਲਰ ਅਵੇਲੇਬਲ ਨੇ, ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਸਕਦੇ ਹੋ ਤੁਸੀਂ। ਚਲੋ ਜੀ, ਮੈਂ ਤੁਹਾਨੂੰ 5-6 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਹੁਣ ਥੋੜਾ ਜਿਹਾ ਆਪਾਂ ਪ੍ਰਿੰਟ ਸੂਟਾਂ ਦਾ ਕੰਮ ਘਟਾਵਾਂਗੇ ਜੀ, ਵਰਕ ਵਾਲੇ ਸੂਟਾਂ ਦਾ ਜ਼ਿਆਦਾ ਕੰਮ ਹੋਇਆ ਪਿਆ, ਆਪਾਂ ਵਰਕ ਵਾਲੇ ਸੂਟਾਂ ਤੇ ਜ਼ਿਆਦਾ ਉਹ ਕਰਨਾ। ਤੇ ਕਿਉਂ ਪ੍ਰਿੰਟ ਸੂਟਾਂ ਦਾ ਐ ਹੁੰਦਾ ਵੀ ਪ੍ਰਿੰਟ ਸੂਟ ਤਾਂ ਜਲਦੀ ਆਰਡਰ ਹੋ ਜਾਂਦੇ ਨੇ ਤੇ ਪ੍ਰਿੰਟ ਵਾਲਿਆਂ ਨੂੰ ਆਪਾਂ ਜੇ ਕਾਰੀਗਰ ਕੋਲ ਵੀ ਦਿੰਦੇ ਹਾਂ, 10-15 ਦਿਨ ਉੱਥੇ ਲੱਗ ਜਾਂਦੇ ਨੇ ਜੀ, ਹੌਲੀ ਹੌਲੀ ਟਾਈਮ ਲੱਗ ਜਾਂਦਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ, ਕੋਸ਼ਿਸ਼ ਰਹੂਗੀ ਵੀ ਅਸੀਂ ਜਲਦੀ ਸੂਟ ਰੈਡੀ ਕਰਾਂਗੇ। ਥੋੜਾ ਜਿਹਾ ਇੱਕ ਤਾਂ ਸਰਦੀ ਕਰਕੇ ਕੰਮ ਘੱਟ ਹੋ ਰਿਹਾ, ਕੀ ਕਰੀਏ। ਜੇ ਜਿੰਨਾ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ ਤਾਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ, ਤਾਂ ਕਿ ਤੁਹਾਡੇ ਸੂਟ ਨੇ ਜਿਹੜੇ ਟਾਈਮ ਨਾਲ ਰੈਡੀ ਹੋ ਜਾਣ। ਚਲੋ ਜੀ, ਕਰ ਦਿਓ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।